ਜਲੰਧਰ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਜਲੰਧਰ ਪੁਲਿਸ ਅਤੇ ਲਾਰੈਂਸ ਬਿਸ਼ਨੋਈ ਗੈਂਗਸਟਰਾਂ ਵਿਚਕਾਰ ਫਾਇਰਿੰਗ ਹੋਈ ਹੈ, ਜਿਸ ਦੇ ਵਿੱਚ ਦੋ ਗੈਂਗਸਟਰ ਨੂੰ ਜਿਹੜਾ ਹੈਗਾ ਹੈ ਉਹ ਜਲੰਧਰ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਹੋਰਾਂ ਵੱਲੋਂ ਲੀਡ ਕਰਕੇ ਜਿਹੜਾ ਹੈ ਉਹਨਾਂ ਨੂੰ ਢੇਰ ਕੀਤਾ ਗਿਆ ਹੈ। ਹਾਲਾਂਕਿ ਮਿਲੀ ਜਾਣਕਾਰੀ ਮੁਤਾਬਿਕ ਇੱਕ ਪੁਲਿਸ ਕਰਮੀ ਨੂੰ ਵੀ ਜਿਹੜਾ ਹੈ ਉਹ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਨੂੰ ਗੋਲੀ ਲੱਗੀ ਹੈ, ਪਰ ਕਿਤੇ ਨਾ ਕਿਤੇ ਕਈ ਚੀਜ਼ਾਂ ਜਿਹੜੀਆਂ ਨੇ ਉਹ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਪਹਿਲਾਂ ਤੁਸੀਂ ਤਸਵੀਰ ਜ਼ਰੂਰ ਜਲੰਧਰ ਸਿਵਲ ਹਸਪਤਾਲ ਦੀਆਂ ਦੇਖੋ, ਜਿਸ ਜਗ੍ਹਾ ਦੇ ਉੱਤੇ ਦੋਨਾਂ ਗੈਂਗਸਟਰਾਂ ਨੂੰ ਜਿਹੜਾ ਹੈ ਉਹ ਲਿਆਂਦਾ ਗਿਆ ਹੈ। ਜਾਣਕਾਰੀ ਜੋ ਕਿ ਸੂਤਰਾਂ ਤੋਂ ਮਿਲ ਰਹੀ ਹੈ, ਉਸ ਬਾਰੇ ਵੀ ਅਸੀਂ ਤੁਹਾਨੂੰ ਪੂਰਾ ਦੱਸਣ ਦੀ ਕੋਸ਼ਿਸ਼ ਕਰਾਂਗੇ। ਦੱਸਿਆ ਜਾ ਰਿਹਾ ਹੈ ਕਿ ਇਹ ਜੋ ਗੈਂਗਸਟਰ ਨੇ, ਦੋ ਮੈਂਬਰ ਨੇ, ਇਹ ਲਾਰੈਂਸ ਬਿਸ਼ਨੋਈ ਗੈਂਗ ਦੇ ਜਿਹੜੇ ਨੇ ਉਹ ਗੈਂਗਸਟਰ ਹੈਗੇ ਨੇ। ਇਹਨਾਂ ਦੇ ਉੱਤੇ ਕਾਫੀ ਗੰਭੀਰ ਆਰੋਪ ਜਿਹੜੇ ਨੇ ਉਹ ਪਹਿਲਾਂ ਤੋਂ ਲੱਗਦੇ ਹੋਏ ਨਜ਼ਰ ਆ ਰਹੇ ਸੀਗੇ। ਇਹਨਾਂ ਨੇ ਕਾਫੀ ਵਾਰਦਾਤਾਂ ਜਲੰਧਰ ਦੇ ਵਿੱਚ ਕੀਤੀਆਂ ਨੇ। ਇੱਕ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਇਹ ਜਲੰਧਰ ਦੇ ਵਿੱਚ ਮੁੜ ਦੁਬਾਰਾ ਜਿਹੜਾ ਹੈ ਉਹ ਪਹੁੰਚੇ ਸੀਗੇ ਤੇ ਜਿਸ ਦੇ ਤਹਿਤ ਜਿਹੜਾ ਹੈ ਉਹ ਜਲੰਧਰ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਹੋਰਾਂ ਵੱਲੋਂ ਜਿਹੜਾ ਹੈ ਉਹ ਮੌਕੇ ਤੇ ਉੱਤੇ ਕਈ ਚੀਜ਼ਾਂ ਕੀਤੀਆਂ ਗਈਆਂ। ਅੱਜ ਸਵੇਰੇ ਤੜਕੇ ਜਿਹੜਾ ਹੈ ਉਹ ਕਈ ਨਾਕੇ ਲਗਾਏ ਗਏ, ਜਿਸ ਦੌਰਾਨ ਪੁਲਿਸ ਨੂੰ ਇਨਫੋ ਮਿਲੀ ਸੀਗੀ ਕਿ ਕੁਝ ਗੈਂਗਸਟਰ, ਹਾਲਾਂਕਿ ਇਹ ਕਨਫਰਮ ਨਹੀਂ ਸੀਗਾ ਉਸ ਵਕਤ ਕਿ ਲਾਰੈਂਸ ਬਿਸ਼ਨੋਈ ਗੈਂਗ ਦੇ ਹੀ ਗੈਂਗਸਟਰ ਹੋਣਗੇ। ਉਹਨਾਂ ਨੂੰ ਸਿਰਫ ਇਨਫੋ ਮਿਲੀ ਸੀਗੀ ਕਿ ਕੁਝ ਗੈਂਗਸਟਰ ਜਿਹੜੇ ਨੇ ਉਹ ਜਲੰਧਰ ਦੇ ਵਿੱਚ ਪਹੁੰਚਣ ਵਾਲੇ ਨੇ, ਜਿਸ ਤੋਂ ਬਾਅਦ ਕਈ ਨਾਕੇ ਲਗਾਏ ਗਏ, ਜਿਸ ਦੌਰਾਨ ਇੱਕ ਸਫਲਤਾ ਜਿਹੜੀ ਹੈ ਉਹ ਵੱਡੀ ਮਿਲੀ। ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਅਤੇ ਉਹਨਾਂ ਦੀ ਟੀਮ ਵੱਲੋਂ ਜਿਹੜਾ ਹੈ ਉਹ ਦੋ ਗੈਂਗਸਟਰਾਂ ਨੂੰ ਜਲੰਧਰ ਦੇ ਵਿੱਚ ਹੀ ਜਿਹੜਾ ਹੈ ਉਹ ਪਹਿਲਾਂ ਰਾਉਂਡ ਅਪ ਕੀਤਾ ਗਿਆ, ਜਿਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਹੈਗਾ ਹੈ ਉਹ ਗੱਡੀ ਦੇ ਦੌਰਾਨ ਜਿਹੜਾ ਹੈ ਉਹ ਕਈ ਚੀਜ਼ਾਂ ਟਰੇਸ ਕੀਤਾ ਗਿਆ, ਜਿਸ ਤੋਂ ਬਾਅਦ ਉਹਨਾਂ ਦੇ ਉੱਤੇ ਜਿਹੜੀ ਹੈ ਉਹ ਗੋਲੀਬਾਰੀ ਹੋਈ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਦੋਨੋਂ ਪੱਖੋਂ ਜਿਹੜੀ ਹੈ ਉਹ ਗੋਲੀਬਾਰੀ ਹੋਈ ਹੈ, ਜਿਸ ਦੇ ਵਿੱਚ ਇੱਕ ਪੁਲਿਸਕਰਮੀ ਵੀ ਘਾਇਲ ਹੈਗਾ ਹੈ, ਪਰ ਦੋਨਾਂ ਗੈਂਗਸਟਰਾਂ ਨੂੰ ਜਿਹੜਾ ਹੈ ਉਹ ਗੋਲੀਆਂ ਲੱਗੀਆਂ ਨੇ, ਜਿਨ੍ਹਾਂ ਨੂੰ ਦੋਨਾਂ ਨੂੰ ਜਿਹੜਾ ਹੈਗਾ ਹੈ ਉਹ ਅੰਦਰ ਸਿਵਲ ਹਸਪਤਾਲ ਦੇ ਵਿੱਚ ਲਿਆਂਦਾ ਗਿਆ ਹੈ। ਪੂਰੀ ਜਿਹੜੀ ਹੈਗੀ ਆ ਉਹ ਪੁਲਿਸ ਫੋਰਸ ਵੀ ਬਾਹਰ ਤੈਨਾਤ ਹੈਗੀ ਹੈ ਪ੍ਰੋਪਰ ਤਰੀਕੇ ਦੇ ਨਾਲ। ਹਾਲਾਂਕਿ ਮਾਮਲੇ ਨੂੰ ਪੂਰੀ ਤਰੀਕੇ ਦੇ ਨਾਲ ਜਿਹੜਾ ਹੈ ਉਹ ਸੁਲਝਾ ਲਿਆ ਗਿਆ। ਜਿਵੇਂ ਦੱਸਿਆ ਜਾ ਰਿਹਾ ਸੀਗਾ ਕਿ ਪਿਛਲੇ ਕਈ ਦਿਨਾਂ ਤੋਂ ਜਲੰਧਰ ਦੇ ਵਿੱਚ ਕਈ ਵਾਰਦਾਤਾਂ ਹੋ ਰਹੀਆਂ ਸੀਗੀਆਂ, ਤਾਂ ਜਿਸ ਨੂੰ ਲੈ ਕੇ ਇੱਕ ਵੱਡੀ ਸਫਲਤਾ ਜਿਹੜੀ ਹੈ ਉਹ ਜਲੰਧਰ ਪੁਲਿਸ ਕਮਿਸ਼ਨਰ ਨੂੰ ਮਿਲੀ ਹੈ। ਦੱਸ ਦੇਣਾ ਚਾਹੁੰਦਾ ਵਾਂ ਕਿ ਇਹ ਜੋ ਦੋ ਗੈਂਗਸਟਰ ਸੀਗੇ, ਇਹਨਾਂ ਵੱਲੋਂ ਕਤਲ ਕੀਤੇ ਜਾਂਦੇ ਸੀ, ਸੁਪਾਰੀ ਕਿਲਿੰਗ ਕੀਤੀ ਜਾਂਦੀ ਸੀ, ਨਸ਼ੇ ਦੀ ਤਸਕਰੀ ਕੀਤੀ ਜਾਂਦੀ ਸੀ ਅਤੇ ਹੋਰ ਕਈ ਚੀਜ਼ਾਂ ਜਿਹੜੀਆਂ ਨੇ ਉਹ ਵੱਡੀਆਂ ਵੱਡੀਆਂ ਜਿਹੜੀਆਂ ਨੇ ਉਹ ਕੀਤੀਆਂ ਜਾਂਦੀਆਂ ਸੀ, ਜਿਨ੍ਹਾਂ ਨੂੰ ਲੈ ਕੇ ਪੁਲਿਸ ਕਮਿਸ਼ਨਰ ਵੱਲੋਂ ਲਗਾਤਾਰ ਕਈ ਆਪਰੇਸ਼ਨ ਚਲਾਏ ਜਾ ਰਹੇ ਸੀਗੇ। ਉਹ ਆਪਰੇਸ਼ਨ ਲਗਾਤਾਰ ਸਕਸੈਸਫੁਲ ਵੀ ਹੋਏ ਨੇ। ਤਾਂ ਇੱਕ ਵੱਡੀ ਜਿਹੜੀ ਹੈਗੀ ਹੈ ਉਹ ਸਫਲਤਾ ਜਲੰਧਰ ਪੁਲਿਸ ਨੂੰ ਅੱਜ ਸਵੇਰੇ ਜਿਹੜਾ ਹੈਗਾ ਹੈ ਉਹ 7 ਵਜੇ ਦੇ ਕਰੀਬ ਜਿਹੜੀ ਆ ਉਹ ਮਿਲੀ ਹੈ। ਹਾਲਾਂਕਿ ਖਬਰ ਇਸ ਵਕਤ ਲੋਕਾਂ ਨੂੰ ਕਈਆਂ ਨੂੰ ਪਤਾ ਲੱਗ ਰਹੀ ਹੈ, ਪਰ ਸਫਲਤਾ ਜਿਹੜੀ ਹੈ ਉਹ ਸਵੇਰੇ 7 ਵਜੇ ਦੇ ਕਰੀਬ ਮਿਲ ਗਈ ਸੀਗੀ। ਜਾਣਕਾਰੀ ਜੋ ਮਿਲ ਰਹੀ ਹੈ ਉਸ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਇੱਕ ਪੁਲਿਸ ਕਰਮੀ ਨੂੰ ਵੀ ਜਿਹੜੀ ਹੈ ਉਹ ਗੋਲੀ ਲੱਗੀ ਹੈ ਅਤੇ ਕਈ ਚੀਜ਼ਾਂ ਜਿਹੜੀਆਂ ਨੇ ਉਹ ਘਾਇਲ ਹੋਈਆਂ ਨੇ। ਮੈਂ ਕੈਮਰਾ ਪਰਸਨ ਨੂੰ ਜ਼ਰੂਰ ਕਹੂੰਗਾ ਉਹ ਤਸਵੀਰਾਂ ਜ਼ਰੂਰ ਦਿਖਾ ਦੇਵੇ। ਇਹ ਤੁਸੀਂ ਤਸਵੀਰ ਦੇਖੋ, ਜਿੱਥੇ ਗੈਂਗਸਟਰ ਦੇ ਜਿਸ ਦੇ ਗੋਲੀ ਲੱਗੀ ਹੈ ਉਸ ਨੂੰ ਗੱਡੀ ਦੇ ਵਿੱਚ ਲਿਜਾ ਕੇ ਬਿਠਾਇਆ ਜਾ ਰਿਹਾ ਹੈ ਅਤੇ ਸਿੱਧਾ ਹੀ ਜਿਸ ਜਗ੍ਹਾ ਦੇ ਉੱਤੇ ਸਾਰਾ ਕੁਝ ਹੋਇਆ ਉਸ ਜਗ੍ਹਾ ਤੋਂ ਜਿਹੜਾ ਹੈ ਸਿੱਧਾ ਹੀ ਸਿਵਲ ਹਸਪਤਾਲ ਦੇ ਵਿੱਚ ਲਿਆਂਦਾ ਗਿਆ। ਇਹ ਤੁਸੀਂ ਦੇਖੋ, ਪਹਿਲਾ ਗੈਂਗਸਟਰ ਅਤੇ ਦੂਸਰੀ ਸਾਈਡ ਤੋਂ ਜਿਹੜਾ ਹੈ ਉਹ ਦੂਸਰਾ ਗੈਂਗਸਟਰ ਜਿਹੜਾ ਹੈ ਉਹ ਪਾਇਆ ਗਿਆ। ਤਾਂ ਇਹ ਦੇਖੋ, ਗੋਲੀਆਂ ਦੇ ਨਿਸ਼ਾਨ ਵੀ ਤੁਸੀਂ ਜ਼ਰੂਰ ਦੇਖੋ। ਇਹ ਵਾਲੀ ਗੱਡੀ ਜਿਹੜੀ ਹੈਗੀ ਹੈ ਉਹ ਗੈਂਗਸਟਰ ਲੈ ਕੇ ਜਿਹੜੇ ਨੇ ਉਹ ਪਹੁੰਚੇ ਸੀਗੇ, ਜਿਨ੍ਹਾਂ ਨੂੰ ਜਿਹੜਾ ਹੈ ਉਹ ਟਰੇਸ ਕੀਤਾ ਪੁਲਿਸ ਕਮਿਸ਼ਨਰ ਹੋਰਾਂ ਵੱਲੋਂ, ਤੇ ਜਿਸ ਦੇ ਵਿੱਚ ਜਿਹੜੀਆਂ ਉਹ ਲਗਾਤਾਰ ਫਾਇਰਿੰਗ ਦੋਨਾਂ ਪਾਸਿਓਂ ਜਿਹੜੀ ਹੈ ਉਹ ਫਾਇਰਿੰਗ ਹੋਈ ਹੈ। ਤੁਹਾਨੂੰ ਸਾਰਾ ਕੁਝ ਦਿਖਾਉਣ ਦੀ ਅਸੀਂ ਕੋਸ਼ਿਸ਼ ਕਰਾਂਗੇ। ਇਹ ਤੁਸੀਂ ਦੇਖੋ, ਬਿਲਕੁਲ ਪੈਰ ਦੇ ਵਿੱਚ ਗੋਲੀ ਵੱਜੀ ਹੈ। ਇਹ ਗੈਂਗਸਟਰ ਜੋ ਕਿ ਸੁਪਾਰੀ ਕਿਲਿੰਗ ਅਤੇ ਹੋਰ ਤਰੀਕੇ ਦੀ ਜਿਹੜੀ ਹੈਗੀ ਆ ਉਹ ਟਾਰਗੇਟਿੰਗ ਕਿਲਿੰਗ ਜਿਹੜੀ ਹੈ ਉਹ ਕਰਦੇ ਆ, ਤਾਂ ਉਹਨਾਂ ਸਾਰਿਆਂ ਨੂੰ ਹੀ ਜਿਹੜਾ ਹੈ ਉਹ ਮੌਕੇ ਦੇ ਉੱਤੇ ਮੁੱਠਭੇੜ ਜਦੋਂ ਹੋਈ, ਦੋਨੋਂ ਤਰਫੋਂ ਜਦੋਂ ਗੋਲੀਆਂ ਚੱਲੀਆਂ, ਤਾਂ ਦੋਨਾਂ ਨੂੰ ਹੀ ਜਿਹੜਾ ਹੈ ਉਹ ਪੈਰਾਂ ਦੇ ਵਿੱਚ ਗੋਲੀ ਲੱਗੀ ਹੈ। ਹਾਲਾਂਕਿ ਮਿਲੀ ਜਾਣਕਾਰੀ ਮੁਤਾਬਿਕ ਇਹ ਦੱਸਿਆ ਜਾ ਰਿਹਾ ਹੈ ਕਿ ਇੱਕ ਪੁਲਿਸ ਕਰਮੀ ਨੂੰ ਵੀ ਜਿਹੜੀ ਹੈ ਉਹ ਗੋਲੀ ਲੱਗੀ ਹੈ, ਤਾਂ ਜੋ ਕਿ ਇਸ ਜਗ੍ਹਾ ਦੇ ਉੱਤੇ ਸਿਵਲ ਹਸਪਤਾਲ ਦੇ ਉੱਤੇ ਹੀ ਜਿਹੜਾ ਹੈ ਉਹ ਉਸ ਨੂੰ ਵੀ ਭਰਤੀ ਕਰਾਇਆ ਗਿਆ ਹੈ। ਤਸਵੀਰ ਬਿਲਕੁਲ ਤੁਸੀਂ ਜ਼ਰੂਰ ਐਮਰਜੈਂਸੀ ਵਿਭਾਗ ਦੀ ਦੇਖੋ, ਜਿਸ ਜਗ੍ਹਾ ਦੇ ਉੱਤੇ ਦੋਨੋਂ ਗੈਂਗਸਟਰ ਅਤੇ ਪੁਲਿਸ ਕਰਮੀ ਨੂੰ ਜਿਹੜਾ ਹੈ ਉਹ ਰੱਖਿਆ ਗਿਆ ਹੈ। ਇਹ ਜਲੰਧਰ ਪੁਲਿਸ ਨੂੰ ਜਿਹੜਾ ਹੈ ਉਹ ਵੱਡੀ ਕਾਮਯਾਬੀ ਮਿਲੀ ਹੈ। ਤੁਸੀਂ ਪੁਲਿਸ ਕਰਮੀ ਵੀ ਪੂਰੇ ਦੇਖੋ ਜਿਸ ਜਗ੍ਹਾ ਦੇ ਉੱਤੇ ਤਾਇਨਾਤ ਕੀਤੇ ਗਏ ਨੇ, ਤਾਂ ਕਿ ਕਿਸੇ ਵੀ ਤਰੀਕੇ ਦੀ ਜਿਹੜੀ ਹੈ ਉਹ ਲਾਪਰਵਾਹੀ ਇਸ ਵਕਤ ਨਹੀਂ ਵਰਤੀ ਜਾਵੇ। ਹਾਲਾਂਕਿ ਲਗਾਤਾਰ ਜਲੰਧਰ ਪੁਲਿਸ ਵੱਲੋਂ ਵੱਡੇ ਕੰਮ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ, ਤਾਂ ਇੱਕ ਵੱਡੀ ਸਫਲਤਾ ਜਲੰਧਰ ਪੁਲਿਸ ਨੂੰ ਮਿਲਦੀ ਹੋਈ ਨਜ਼ਰ ਆ ਰਹੀ ਹੈ। ਕੈਮਰਾ ਪੰਕਜ ਦੇ ਨਾਲ ਰਾਜੂ ਗੁਪਤਾ, ਜਲੰਧਰ।
ਲੇਟ ਹੈ, ਮੈਨੂੰ ਨਹੀਂ ਪਤਾ। ਮੈਨੂੰ ਇੰਨਾ ਪਤਾ ਕਿ ਦੋ ਗੈਂਗਸਟਰ ਸੀਗੇ।
ਅੱਛਾ ਜੀ।
ਠੀਕ ਹੈ, ਦੋਨਾਂ ਨੂੰ ਜਿੱਦਾਂ ਮੁਕਾਬਲਾ ਸ਼ੁਰੂ ਹੋ ਗਿਆ, ਮੁਕਾਬਲੇ ਦੇ ਵਿੱਚ ਉਹਨਾਂ ਕੋਲੋਂ ਦੋ ਪਿਸਟਲ ਮਿਲੇ ਨੇ।
ਜੀ, ਤੇ ਕ੍ਰਾਸ ਫਾਇਰਿੰਗ ਹੋਈ ਹੈ?
ਉਹਨਾਂ ਨੇ ਕ੍ਰੋਸ ਫਾਇਰਿੰਗ ਹੋਈ।
ਜੀ, ਤੇ
ਉਹਨਾਂ ਨੇ ਫਾਇਰਿੰਗ ਕੀਤੀ ਹੈ, ਉਹ ਮੁਲਾਜ਼ਮਾਂ ਵੱਲੋਂ ਕੀਤੀ, ਪਰ ਬਚਾ ਰਿਹਾ, ਮੁਲਾਜ਼ਮਾਂ ਦਾ ਬਚਾ ਰਿਹਾ।
ਜੀ, ਕਿੰਨੇ ਕੁ ਵਜੇ ਦੀ ਘਟਨਾ ਹੈ?
ਤਕਰੀਬਨ ਸਾਨੂੰ ਤੇ ਪੌਣਾ ਕੁ ਘੰਟਾ ਪਹਿਲਾਂ ਫੋਨ ਗਿਆ, ਕੰਟਰੋਲ ਤੋਂ ਆਇਆ ਵੀ ਉੱਥੇ ਗੋਲੀ ਚੱਲ ਗਈ ਤੇ ਮੌਕੇ ਤੇ ਪਹੁੰਚੋ ਡਿਊਟੀ ਅਫਸਰ।
ਅੱਛਾ, ਕੋਈ ਵਿਅਕਤੀ?
ਭਾਰਗੋ ਕੈਂਪ ਥਾਣੇ।
ਅੱਛਾ ਜੀ।
ਵਿਅਕਤੀ ਨੇ ਨਹੀਂ, ਸਾਨੂੰ ਕੰਟਰੋਲ ਤੋਂ ਆਇਆ ਵੀ ਉੱਥੇ ਨੱਖਾਂ ਵਾਲੇ ਬਾਗ ਗੋਲੀ ਚੱਲ ਗਈ ਤੇ ਮੌਕੇ ਤੇ ਪਹੁੰਚੋ।
ਜੀ
ਜਦੋਂ ਇੱਥੇ ਆਏ ਤੇ ਅੱਗੇ ਸੀਏ ਸਟਾਫ ਦੀ ਟੀਮ ਤੇ ਪੂਰੀ ਅੱਗੇ ਖੜੀ ਸੀਗੀ, ਜਿਨ੍ਹਾਂ ਨਾਲ ਮੁਕਾਬਲਾ ਹੋਇਆ ਸੀਗਾ।
ਜੀ।
ਬਸ ਇੰਨੇ ਮੇਰੀ ਨੌਲੇਜ ਚ ਹੋਰ ਨਹੀਂ ਹੈ ਕੁਛ।
ਸਰ ਸਰ, ਇੱਕ ਸੈਕਿੰਡ।
ਬਾਕੀ ਮੈਨੂੰ ਜੇ ਕਲੀਅਰ ਮੈਨੂੰ ਨਹੀਂ ਪਤਾ, ਐਸਐਚਓ ਸਾਹਿਬ ਤੇ ਅਫਸਰ ਮੌਕੇ ਤੇ
ਨਹੀਂ, ਗੈਂਗਸਟਰ ਦੀ ਡੈਥ ਹੋ ਗਈ? ਜਿੰਦਾ ਗੈਂਗਸਟਰ ਲਿਖ ਮਾਰ ਗਿਆ?
ਸੀਏ ਸਟਾਫ ਨਾਲ ਹੋਇਆ ਉਹਨਾਂ ਦਾ।
ਨਹੀਂ, ਗੈਂਗਸਟਰ ਜਿੰਦਾ ਕਿ ਡੈਥ ਹੋ ਗਈ?
ਜਿੰਦੇ ਜਿੰਦੇ ਦੋਨੋਂ।
ਅੱਛਾ, ਦੋ ਜਣੇ ਸੀ?
ਦੋ ਨੇ, ਦੋਨੋਂ ਜਿੰਦੇ।
ਸਰ।
ਨਾਮ ਕੁਝ ਸਰ?
ਨਹੀਂ ਵੀਰੇ, ਮੈਂ ਲੇਟ ਆਇਆ ਵਾਂ।
ਓਕੇ।
ਪਹਿਲਾ ਮੁਕਾਬਲਾ ਹੋ ਚੁੱਕਾ ਸੀਗਾ ਜਦੋਂ ਅਸੀਂ ਆਏ। ਹਾਂ।
ਤੇ ਕੋਈ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋਇਆ ਹੈ?
ਨਹੀਂ, ਮੇਰੀ ਨੌਲੇਜ ਵਿੱਚ ਨਹੀਂ ਹੈਗਾ ਇਹਦਾ, ਇੱਦਾਂ ਦੀ ਚੀਜ਼ ਨਹੀਂ ਹੈ।
ਸਰ, ਇੱਕ ਸੈਕਿੰਡ।
ਹਾਂ।
ਹਾਂਜੀ ਅੰਕਲ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕੁਲਵੰਤ ਸਿੰਘ ਹੈ ਜੀ।
ਕੀ ਅੰਕਲ, ਕੀ ਮਾਮਲਾ ਕੀ ਹੋਇਆ ਇੱਥੇ?
ਮਾਮਲਾ ਵੀਰ ਜੀ ਇਹ ਆ ਵੀ ਜਾਣੀ ਕਿ ਸਾਨੂੰ ਪੁਲਿਸ ਮੁਲਾਜ਼ਮ ਆਏ, ਉਹ ਕਹਿੰਦੇ ਭਾਜੀ ਅਸੀਂ ਸਾਰਾ ਨਾ ਇਲਾਕਾ ਇੱਧਰ ਸੀਲ ਕੀਤਾ ਆ।
ਅੱਛਾ।
ਤੇ ਇਹ ਨਹੀਂ ਪਤਾ ਵੀ ਕਿੱਧਰੋਂ ਬੰਦੇ ਆ ਜਾਣ। ਹਾਂਜੀ।
ਕਿਹੜੇ ਬੰਦੇ ਸੀਗੇ?
ਇਹ ਇੱਕ ਮਿੰਟ, ਉਹ ਕਹਿੰਦੇ ਤੁਸੀਂ ਬੰਦੇ ਪਤਾ ਨਹੀਂ ਕਦੋਂ ਆ ਜਾਣ, ਤੁਸੀਂ ਜਣੇ ਇੱਕ ਵਾਰ ਨਾ ਅੰਦਰ ਪਿੱਛੇ ਹੋ ਜਾਓ। ਅਸੀਂ ਸਾਰਿਆਂ ਨੂੰ ਉਹਨੇ ਅਸੀਂ ਫਿਰ ਬਾਹਰ ਵੇਖਣ ਲੱਗੇ, ਉਹਨੇ ਸਾਨੂੰ ਫਿਰ ਕਿਹਾ ਤੁਹਾਨੂੰ ਤਾਂ ਦੋ ਵਾਰੀ ਅਸੀਂ ਚੇਤਾਵਨੀ ਦਿੱਤੀ ਹੈ, ਤੁਸੀਂ ਪਿੱਛੇ ਹੋ ਜਾਓ, ਹੋ ਸਕਦਾ ਕਿਤੇ ਪਾਸੇ ਕਿੱਧਰੋਂ ਆ ਜਾਣ ਬੰਦੇ ਉਹ ਤੇ ਤੁਹਾਡੇ ਕਿਸੇ ਦਾ ਨੁਕਸਾਨ ਨਾ ਹੋਵੇ।
ਕਿੰਨੇ ਵਜੇ ਦਾ ਟਾਈਮ ਹੈ ਅੰਕਲ ਜੀ?
ਇਹ 9 ਦਾ ਟਾਈਮ ਹੋਣਾ ਜੀ, 9:15।
ਅੱਛਾ, ਫੇਰ ਅੰਕਲ ਜੀ?
ਅੱਛਾ, ਪੁਲਿਸ ਪ੍ਰਸ਼ਾਸਨ ਦੇ ਕਿੰਨੇ ਕੁ ਬੰਦੇ ਸੀਗੇ?
ਪੁਲਿਸ ਪ੍ਰਸ਼ਾਸਨ ਦੀਆਂ ਦੋ ਤਿੰਨ ਗੱਡੀਆਂ ਸੀ ਪੁਲਿਸ ਮੁਲਾਜ਼ਮ ਦੇ ਵੀ ਬੰਦੇ ਕਾਫੀ ਸੀਗੇ ਤੇ ਅਸੀਂ ਮੁਲਾਜ਼ਮ ਦੇ ਦੇਖੇ ਸਾਰੇ ਉਹਨਾਂ ਪੁਲਿਸ ਵਾਲਿਆਂ ਦੇ।
ਤੇ ਕਰੀਬ ਕਿੰਨੀ ਗੋਲੀ ਚੱਲੀ ਹੈ?
ਗੋਲੀਆਂ ਘੱਟੋ 50-60 ਚੱਲੀਆਂ ਹੋਈਆਂ ਜੀ ਘੱਟੋ ਘੱਟ।
ਘੱਟੋ ਘੱਟ 50 ਗੋਲੀ ਚੱਲੀ।
50-60।
ਦੋਵਾਂ ਵੱਲੋਂ ਫਾਇਰਿੰਗ ਹੋਈ ਜੀ?
ਜਿਹੜੇ ਮੁੰਡੇ ਸੀ ਉਹਨਾਂ ਵੱਲੋਂ ਵੀ ਚਲਾਈਆਂ ਗਈਆਂ?
ਉਹਨਾਂ ਵੱਲੋਂ ਫਿਰ ਅਸੀਂ ਅੰਦਰ ਹੋ ਗਏ ਨਾ, ਦੋਨਾਂ 'ਚ ਜਵਾਬੀ ਕਾਰਵਾਈ ਆਪਸ 'ਚ ਚੱਲਦੀ ਰਹੀ। ਅਸੀਂ ਤੇ ਆਵਾਜ਼ ਹੀ ਸੁਣਦੇ ਸੀ ਨਾ ਉਧਰੋਂ।
ਅੱਛਾ।
ਸਾਨੂੰ ਤਾਂ ਕਿਸੇ ਨੇ ਅੱਗੇ ਆਉਣ ਨਹੀਂ ਦਿੱਤਾ, ਪੁਲਿਸ ਨੇ ਵੀ ਨਹੀਂ ਆਉਣ ਦੇਣਾ ਸੀ, ਉਹਨੇ ਕਿਹਾ ਵੀ ਤੁਹਾਡੇ ਲੱਗ ਜਾਏਗੀ।
ਪੁਲਿਸ ਵਾਲਿਆਂ ਦੀਆਂ ਤਿੰਨ ਗੱਡੀਆਂ ਸੀ?
ਤਿੰਨ ਚਾਰ ਗੱਡੀਆਂ।
ਤੇ ਘੇਰਾ ਕਿੱਥੇ
ਕੋਈ ਨਹੀਂ ਲਾਈ, ਇੱਕ ਮਿੰਟ ਰੁਕ ਜਾਓ।
ਕਰੀਬ ਕਰੀਬ ਕਿੰਨਾ ਕੁ ਟਾਈਮ ਚੱਲਦਾ ਰਿਹਾ ਜੀ ਇਹਦਾ?
ਚੱਲਦਾ ਰਿਹਾ ਜੀ ਉਹਨਾਂ ਦਾ।
ਅੱਧਾ ਘੰਟਾ
ਚੱਲਦਾ ਇਹਨਾਂ ਕੀ ਲੱਗ ਹੀ ਗਿਆ ਟਾਈਮ।
ਠੀਕ ਹੈ ਜੀ।
ਨਹੀਂ, ਤੁਸੀਂ ਉਸ ਟਾਈਮ ਮੌਕੇ ਤੇ ਖੜੇ ਸੀ ਇੱਥੇ?
ਭਾਜੀ ਅਸੀਂ ਮੌਕੇ ਤੇ, ਅਸੀਂ ਜਦੋਂ ਗੋਲੀ ਚੱਲਦੀ ਸੀ ਆਪਣੇ ਉੱਤੇ ਚੜ ਗਏ ਜੀ ਪਿੱਛੇ।
ਠੀਕ ਹੈ ਜੀ।
ਸਾਰਾ ਕੁਝ ਘਰੇ ਪਿਆ ਜੀ, ਗੱਡੀ ਫੜੀ ਸੀ।
ਮਤਲਬ ਉਹ ਵਿਚਕਾਰ ਸੀਗੇ ਤੇ ਸਾਰੇ ਪਾਸੇ ਪੁਲਿਸ ਖੜੀ ਵੀ ਸੀ?
ਨਹੀਂ ਨਹੀਂ, ਮੈਂ ਉਹ ਨਹੀਂ ਦੂਰ ਸੀਗਾ, ਉਸ ਸਾਹਮਣੇ ਦੇਖੋ ਪਰਲੇ ਰੋਡ ਤੇ।
ਅੱਛਾ।
ਉੱਥੋਂ ਫਿਰ ਮੈਂ ਨੱਕੀ ਇਹ ਦੇਖਿਆ, 8 ਆਵਾਜ਼ਾਂ ਮੇਰੇ ਸਾਹਮਣੇ ਆਈਆਂ ਨੇ।
ਅੱਛਾ।
ਇਹ ਲੱਗਾ ਪਤਾ ਕਿ ਦੋ ਬੰਦੇ ਮਰੇ ਆ ਪੁਲਿਸ ਵਾਲੇ, ਇੱਕ ਬੰਦਾ ਪੁਲਿਸ ਵਾਲਾ, ਦੋ ਦੂਜੇ ਮਰੇ।
ਪੁਲਿਸ ਵਾਲੇ ਦੀ ਵੀ ਲੱਗੀ ਗੋਲੀ?
ਹਾਂਜੀ ਹਾਂਜੀ, ਸੁਣਨ ਚ ਆਇਆ।
ਸੁਣਨ ਚ ਆਇਆ, ਠੀਕ ਹੈ।
ਮਤਲਬ ਤੁਸੀਂ ਪੁਸ਼ਟੀ ਨਹੀਂ ਕਰਦੇ ਇਸ ਚੀਜ਼ ਦੀ?
ਨਹੀਂ ਨਹੀਂ, ਮੈਂ ਤਾਂ ਅਚਾਨਕ ਆ ਰਿਹਾ ਸੀ ਘਰੋਂ ਨਾ। ਮੇਰਾ ਰੋਡ ਪਰਲਾ ਹੈਗਾ ਉਹ ਵਾਲਾ, ਉਥੋਂ ਨਿਕਲ ਗਿਆ ਮੈਂ।
ਠੀਕ ਹੈ।
ਇਧਰੋਂ ਨਾਲ ਬੰਦ ਕਰਤਾ ਉਹਨਾਂ ਨੇ, ਮੈਂ ਪਰੇ ਰੋਡ ਤੇ ਗਿਆ ਸੀਗਾ।
ਸੋ ਲਗਾਤਾਰ ਤੁਹਾਨੂੰ ਤਸਵੀਰਾਂ।